100 ਦੇ ਵਿੱਚੋਂ 70% ਔਰਤਾਂ ਨੂੰ ਅੱਜ ਦੀ ਡੇਟ ਦੇ ਵਿੱਚ breast cancer ਹੋ ਚੁੱਕਿਆ ਹੈ। ਔਰ ਕੈਂਸਰ ਵੀ ਕਈ ਵਾਰੀ ਇਦਾਂ ਦੀ ਸਟੇਜ ਤੇ ਚਲਾ ਜਾਂਦਾ ਹੈ ਜਿੱਥੇ ਜਾ ਕੇ ਕੋਈ ਦਵਾਈ ਤੇ ਕੋਈ ਦਵਾ ਵੀ ਨਹੀਂ ਕੰਮ ਕਰਦੀ। ਬਲੱਡ ਸਰਕੂਲੇਸ਼ਨ ਘਟ ਜਾਂਦਾ ਹੈ ਔਰ ਗੰਢਾਂ ਬਣ ਜਾਂਦੀਆਂ ਔਰ ਗੰਢਾਂ ਹੌਲੀ ਹੌਲੀ ਕੈਂਸਰ ਦਾ ਰੂਪ ਲੈ ਲੈਂਦੀਆਂ। ਕੈਂਸਰ ਦੀ ਬਿਮਾਰੀ ਦਾ ਕੋਈ ਇਦਾਂ ਦਾ ਇਲਾਜ ਹੀ ਨਹੀਂ ਹੈ। breast cancer ਤੋਂ ਬਚਣ ਦੇ ਲਈ ਸਾਨੂੰ ਘਰ ਦੇ ਵਿੱਚ ਕੀ ਕੀ ਕੰਮ ਕਰਨੇ ਚਾਹੀਦੇ ਆ? ਕਣਕ ਦੇ ਦਾਣੇ ਤੋਂ ਵੀ ਘੱਟ, ਚਾਹੇ ਦਹੀਂ 'ਚ ਪਾ ਕੇ, ਚਾਹੇ ਉਹਨੂੰ ਕਿਸੇ ਗੁਲਾਬ ਜਾਮਣ, ਕੋਈ ਮਿੱਠੀ ਚੀਜ਼ 'ਚ ਪਾ ਕੇ ਇੱਕ ਦਿਨ ਛੱਡ ਕੇ ਖਾਣਾ ਸ਼ੁਰੂ ਕਰ ਦਿਓ। 100 ਦੇ ਵਿੱਚੋਂ 70% ਔਰਤਾਂ ਨੂੰ ਅੱਜ ਦੀ ਡੇਟ ਦੇ ਵਿੱਚ breast cancer ਹੋ ਚੁੱਕਿਆ ਹੈ। ਔਰ ਕੈਂਸਰ ਵੀ ਕਈ ਵਾਰੀ ਇਦਾਂ ਦੀ ਸਟੇਜ ਤੇ ਚਲਾ ਜਾਂਦਾ ਹੈ ਜਿੱਥੇ ਜਾ ਕੇ ਕੋਈ ਦਵਾਈ ਤੇ ਕੋਈ ਦਵਾ ਵੀ ਨਹੀਂ ਕੰਮ ਕਰਦੀ। ਔਰ breast cancer, ਛਾਤੀ ਦੇ ਵਿੱਚ ਗੰਢਾਂ, ਇਹ ਵੀ ਸਾਡੀ ਆਪਣੀ ਗਲਤੀ ਦੇ ਨਾਲ ਹੀ ਹੁੰਦੀਆਂ ਨੇ। ਬਹੁਤ ਔਰਤਾਂ ਕੀ ਕਰਦੀਆਂ, ਬਰਾ ਰੋਜ਼ ਪਾਉਂਦੀਆਂ ਔਰ ਬਰਾ ਇੰਨੀ ਜ਼ਿਆਦਾ ਟਾਈਟ ਪਾਉਂਦੀਆਂ ਜਿਹਦੇ ਨਾਲ ਕੀ ਹੁੰਦਾ ਹੈ ਕਿ ਬਲੱਡ ਸਰਕੂਲੇਸ਼ਨ ਘਟ ਜਾਂਦਾ ਹੈ, ਨਾੜਾਂ ਦੇ ਵਿੱਚ ਖੂਨ ਜੰਮ ਜਾਂਦਾ ਹੈ, ਖੂਨ ਜੰਮਣ ਤੋਂ ਬਾਅਦ ਗੰਢਾਂ ਬਣ ਜਾਂਦੀਆਂ ਔਰ ਗੰਢਾਂ ਹੌਲੀ ਹੌਲੀ ਕੈਂਸਰ ਦਾ ਰੂਪ ਲੈ ਲੈਂਦੀਆਂ। ਇਹ ਸਭ ਸ਼ੁਰੂ ਇਦਾਂ ਹੁੰਦਾ ਹੈ ਕਿ ਜਦੋਂ ਔਰਤਾਂ ਰੋਜ਼ਾਨਾ ਰਾਤ ਨੂੰ ਵੀ ਬਰਾ ਪਾ ਕੇ ਸੌਂਦੀਆਂ, ਦਿਨੇ ਵੀ ਬਰਾ। ਜਦੋਂ ਔਰਤਾਂ ਰਾਤ ਨੂੰ ਬਰਾ ਪਾ ਕੇ ਸੌਂਦੀਆਂ, ਉਹਦੇ ਨਾਲ ਛਾਤੀ ਬਹੁਤ ਜ਼ਿਆਦਾ ਟਾਈਟ ਹੋ ਜਾਂਦੀ ਹੈ, ਬਲੱਡ ਸਰਕੂਲੇਸ਼ਨ ਘਟ ਜਾਂਦਾ ਹੈ ਔਰ ਗੰਢਾਂ ਬਣ ਜਾਂਦੀਆਂ। ਛਾਤੀ ਦੇ ਵਿੱਚ ਸਾਨੂੰ ਬਾਹਰੀ ਤੌਰ ਤੇ ਤਾਂ ਮਹਿਸੂਸ ਹੋਣੀਆਂ ਹੀ ਨਹੀਂ। ਜਿੰਨਾ ਟਾਈਮ ਅਸੀਂ ਛਾਤੀ ਨੂੰ ਟੋਹ ਕੇ ਨਹੀਂ ਦੇਖਦੇ ਤਾਂ ਓਨਾ ਟਾਈਮ ਸਾਨੂੰ ਗੰਢ ਦਾ ਅਹਿਸਾਸ ਨਹੀਂ ਹੁੰਦਾ। ਕੁਛ ਔਰਤਾਂ ਧੋਖਾ ਕਿੱਥੇ ਖਾ ਜਾਂਦੀਆਂ, ਕਿਉਂਕਿ ਅਸੀਂ ਆਮ ਹੀ ਸੁਣਦੇ ਹਾਂ ਕੋਈ ਗੱਲ ਨਹੀਂ ਗੰਢ ਹੀ ਹੈ, ਕਿਉਂਕਿ ਹਰ ਔਰਤ ਦੇ ਛਾਤੀ ਦੇ ਵਿੱਚ ਗੰਢ ਹੁੰਦੀ ਹੈ। ਇੱਕ ਦੂਜੇ ਨੂੰ ਦੇਖ ਕੇ ਅਸੀਂ ਘਰ ਦੇ ਵਿੱਚ ਹੀ ਇਹ ਸੋਚ ਲੈਂਦੇ ਹਾਂ ਕਿ ਇਹਦਾ ਦਵਾਈ ਲੈਣ ਦੀ ਜ਼ਰੂਰਤ ਹੀ ਨਹੀਂ, ਡਾਕਟਰ ਨੂੰ ਦਿਖਾਉਣ ਦੀ ਜ਼ਰੂਰਤ ਹੀ ਨਹੀਂ। ਇੱਥੇ ਹੀ ਅਸੀਂ ਧੋਖਾ ਖਾ ਜਾਂਦੇ ਹਾਂ, ਆਪਣੀ ਸਿਹਤ ਨਾਲ ਖਿਲਵਾੜ ਕਰਦੇ ਹਾਂ ਔਰ ਉਹ ਗੰਢ ਹੌਲੀ ਹੌਲੀ ਕੈਂਸਰ ਦਾ ਰੂਪ ਲੈ ਲੈਂਦੀ ਹੈ। ਔਰ ਫਿਰ ਅਸੀਂ ਡਾਕਟਰਾਂ ਕੋਲ ਜਾਂਦੇ ਹਾਂ ਤੇ ਤੁਹਾਨੂੰ ਪਤਾ ਤੇ ਡਾਕਟਰਾਂ ਨੇ ਕਹਿਣਾ ਤੇ ਕਹਿਣਾ ਕੀ ਹੈ। ਕੈਂਸਰ ਦੀ ਬਿਮਾਰੀ ਦਾ ਕੋਈ ਇੱਦਾਂ ਦਾ ਇਲਾਜ ਹੀ ਨਹੀਂ ਹੈ ਜਿਸ ਦੇ ਨਾਲ ਅਸੀਂ ਕੈਂਸਰ ਨੂੰ ਜੜ੍ਹ ਤੋਂ ਖਤਮ ਕਰ ਸਕੀਏ। ਸਿਰਫ ਦਵਾਈਆਂ ਦੇ ਨਾਲ ਉਮਰ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਅਗਰ ਕੈਂਸਰ ਵਾਲੇ ਪੇਸ਼ੈਂਟ ਦੀ ਜ਼ਿੰਦਗੀ 50 ਸਾਲ ਹੈ ਤਾਂ ਦਵਾਈਆਂ ਖਾ ਖਾ ਕੇ ਅਸੀਂ ਉਹਨੂੰ 55 ਤੋਂ 60 ਸਾਲ ਕਰ ਸਕਦੇ ਹਾਂ ਔਰ ਕੈਂਸਰ ਨੂੰ ਜੜ੍ਹ ਤੋਂ ਖਤਮ ਨਹੀਂ ਕਰ ਸਕਦੇ। ਹੁਣ breast cancer ਤੋਂ ਬਚਣ ਦੇ ਲਈ, ਗੰਢਾਂ ਤੋਂ ਬਚਾਅ ਦੇ ਲਈ ਸਾਨੂੰ ਘਰ ਦੇ ਵਿੱਚ ਕੀ ਕੀ ਕੰਮ ਕਰਨੇ ਚਾਹੀਦੇ ਆ, ਕੀ ਕੀ ਖਾਣਾ ਚਾਹੀਦਾ ਤਾਂ ਕਿ ਕਦੇ ਸਾਡਾ ਸਾਹਮਣਾ ਕੈਂਸਰ ਵਰਗੀ ਭਿਆਨਕ ਬਿਮਾਰੀ ਦੇ ਨਾਲ ਨਾ ਹੋਵੇ। ਪਹਿਲਾ ਕੰਮ ਕੀ ਕਰਿਆ ਕਰੋ ਕਿ ਬਰਾ ਨੂੰ ਘੱਟ ਤੋਂ ਘੱਟ ਪਾਇਆ ਕਰੋ। ਰਾਤ ਨੂੰ ਤਾਂ ਬਰਾ ਬਿਲਕੁਲ ਨਹੀਂ ਪਾਉਣੀ ਔਰ ਬਰਾ ਨੂੰ ਜ਼ਿਆਦਾ ਟਾਈਟ ਨਹੀਂ ਪਾਉਣਾ, ਛਾਤੀ ਨੂੰ ਜ਼ਿਆਦਾ ਕੱਸਣਾ ਨਹੀਂ।
ਹਫ਼ਤੇ ਦੇ ਵਿੱਚ 2 ਤੋਂ 3 ਦਿਨ ਇਦਾਂ ਦੇ ਕੱਢ ਲਓ ਜਿਸ ਦਿਨ ਤੁਸੀਂ ਦਿਨੇ ਵੀ ਬਰਾ ਨਹੀਂ ਪਾਉਣੀ ਔਰ ਰਾਤ ਨੂੰ ਵੀ ਬਰਾ ਨਹੀਂ ਪਾਉਣੀ। ਕੁਝ ਔਰਤਾਂ ਆਪਣੇ ਫਿਗਰ ਨੂੰ ਸਹੀ ਦਿਖਾਉਣ ਦੇ ਲਈ, ਆਪਣੀ ਖੂਬਸੂਰਤੀ ਨੂੰ ਚਾਰ ਚੰਨ ਲਾਉਣ ਦੇ ਲਈ ਜਾਣ ਬੁੱਝ ਕੇ ਇਹ ਕੰਮ ਕਰਦੀਆਂ ਏ, ਬਰਾ ਨੂੰ ਟਾਈਟ ਪਾਉਂਦੀਆਂ। ਛਾਤੀ ਤਾਂ ਤੁਹਾਡੀ ਜ਼ਰੂਰ ਚੰਗੀ ਦਿਖਦੀ ਹੈ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਇਹਦੇ ਅੱਗੇ ਜਾ ਕੇ ਤੁਹਾਨੂੰ ਕਿੰਨੇ ਨੁਕਸਾਨ ਹੋਣ ਵਾਲੇ ਆ। ਦੂਜਾ ਕੰਮ ਕਿ ਛਾਤੀ ਨੂੰ ਹਰ ਹਫ਼ਤੇ ਟੋਹ ਕੇ ਦੇਖਿਆ ਕਰੋ, ਪੈ ਜਾਇਆ ਕਰੋ ਕੱਪੜੇ ਉਤਾਰ ਕੇ ਔਰ ਇੱਦਾਂ ਨੱਪ ਨੱਪ ਕੇ ਦੇਖਿਆ ਕਰੋ। ਜਿੱਥੇ ਤੁਹਾਨੂੰ ਮਾੜੀ ਜਿਹੀ ਕੋਈ ਗੰਢ ਮਹਿਸੂਸ ਹੋ ਗਈ ਤਾਂ ਉਸੇ ਟਾਈਮ ਤੁਸੀਂ ਘਰ ਦੇ ਵਿੱਚ ਡਾਕਟਰ ਨਾ ਬਣੋ, ਕਿਸੇ ਵੀ ਲੇਡੀਜ਼ ਡਾਕਟਰ ਕੋਲ ਜਾ ਕੇ ਆਪਣਾ ਇਲਾਜ ਸ਼ੁਰੂ ਕਰਾਓ, ਸਕੈਨ ਕਰਾਓ, ਚੈੱਕ ਕਰਾਓ ਕਿ ਕਿੱਦਾਂ ਦੀ ਗੰਢ ਹੈ ਤਾਂ ਕਿ ਇਹਨੂੰ ਸਹੀ ਟਾਈਮ 'ਤੇ ਰੋਕਿਆ ਜਾ ਸਕੇ। ਹੁਣ ਕੀ ਹੈ, ਇਹ ਤਾਂ ਉਹ ਕੰਮ ਹੈ ਜਿਹੜੇ ਤੁਸੀਂ ਖੁਦ ਕਰਨੇ ਆ। ਹਫ਼ਤੇ ਦੇ ਵਿੱਚ ਇੱਕ ਦਿਨ ਓਲੀਵ ਆਇਲ ਦੇ ਨਾਲ ਆਪਣੀ ਛਾਤੀ ਦੀ ਮਸਾਜ ਕਰਿਆ ਕਰੋ, ਹਲਕੇ ਹੱਥਾਂ ਨਾਲ, ਨਰਮ ਹੱਥਾਂ ਦੇ ਨਾਲ ਮਸਾਜ ਕਰਨ ਦਾ ਵੀ ਤਰੀਕਾ ਹੈ। ਛਾਤੀ ਨੂੰ ਇੱਦਾਂ ਇੱਦਾਂ ਨਹੀਂ ਮਸਾਜ ਕਰਨਾ, ਇੱਦਾਂ ਇੱਦਾਂ ਥੱਲੇ ਨੂੰ ਪ੍ਰੈਸ ਕਰਨਾ, ਇੱਦਾਂ ਇੱਦਾਂ ਪ੍ਰੈਸ ਕਰੋਗੇ, ਇਹਦੇ ਨਾਲ ਹੀ ਤੁਹਾਡਾ ਜਿਹੜਾ ਬਲੱਡ ਸਰਕੂਲੇਸ਼ਨ ਰੁਕਿਆ ਹੋਇਆ, ਕੋਈ ਵੀ ਖੂਨ ਦੀ ਗੰਢ ਬਣੀ ਹੋਈ ਆ, ਕੋਈ ਮਾਸ ਦੀ ਗੰਢ ਬਣੀ ਆ, ਉਹ ਤੋਂ ਤੁਹਾਨੂੰ ਰਾਹਤ ਮਿਲੇਗੀ। ਇੱਕ ਬਾਜ਼ਾਰ ਦੇ ਵਿੱਚੋਂ ਪਾਨ ਵਾਲੀ ਦੁਕਾਨ ਤੋਂ ਚੂਨਾ ਮਿਲ ਜਾਂਦਾ, ਕਣਕ ਦੇ ਦਾਣੇ ਤੋਂ ਵੀ ਘੱਟ, ਚਾਹੇ ਦਹੀਂ 'ਚ ਪਾ ਕੇ, ਚਾਹੇ ਉਹਨੂੰ ਕਿਸੇ ਗੁਲਾਬ ਜਾਮਣ ਕੋਈ ਮਿੱਠੀ ਚੀਜ਼ 'ਚ ਪਾ ਕੇ ਇੱਕ ਦਿਨ ਛੱਡ ਕੇ ਖਾਣਾ ਸ਼ੁਰੂ ਕਰ ਦਿਓ। ਚੂਨਾ ਗੰਢ ਸਿਸਟ 'ਤੇ ਇੰਨਾ ਜ਼ਿਆਦਾ ਕੰਮ ਕਰਦਾ ਏ ਕਿ ਕਈਆਂ ਲੋਕਾਂ ਨੂੰ ਅਸੀਂ ਇਹ ਚੀਜ਼ ਦੱਸੀ ਹੈ, 2-3 ਮਹੀਨਿਆਂ ਦੇ ਅੰਦਰ ਹੀ ਚਾਹੇ ਛਾਤੀ 'ਚ ਗੰਢ ਹੈ, ਚਾਹੇ ਸਰੀਰ ਦੇ ਕਿਸੇ ਵੀ ਹਿੱਸੇ 'ਤੇ ਗੰਢ ਹੈ, ਉਹ ਬਿਲਕੁਲ ਖੁਰ ਚੁੱਕੀ ਹੈ। ਔਰ ਚੂਨੇ ਦੇ ਨਾਲ ਸਰੀਰ ਦੇ ਵਿੱਚ ਕਮਜ਼ੋਰੀ ਵੀ ਖਤਮ ਹੁੰਦੀ ਹੈ, ਅਗਰ ਤੁਸੀਂ ਥਕਾਵਟ ਮਹਿਸੂਸ ਕਰਦੇ ਹੋ ਉਹ ਵੀ ਸਹੀ ਹੁੰਦੀ ਹੈ। ਔਰ ਚੂਨਾ ਸਭ ਤੋਂ ਵਧੀਆ ਤਰੀਕਾ ਏ ਛਾਤੀ ਦੀ ਗੰਢ ਨੂੰ ਔਰ ਸਰੀਰ 'ਤੇ ਕਿਸੇ ਵੀ ਗੰਢ ਨੂੰ ਹਟਾਉਣ ਦੇ ਲਈ। 10 ਸਾਲ ਤੋਂ ਜਾਂ 15 ਸਾਲ ਤੋਂ ਉਮਰ ਘੱਟ ਵਾਲੇ ਨੇ ਚੂਨਾ ਯੂਜ਼ ਨਹੀਂ ਕਰਨਾ, ਉਹਨੇ ਸਿਰਫ ਉਹੀ ਚੀਜ਼ਾਂ ਇਸਤੇਮਾਲ ਕਰਨੀਆਂ ਜੋ ਤੁਹਾਨੂੰ ਮੈਂ ਦੱਸ ਚੁੱਕਾ। ਬਰਾ ਨਹੀਂ ਟਾਈਟ ਪਾਉਣੀ, ਰਾਤ ਨੂੰ ਨਹੀਂ ਪਾਉਣੀ, ਹਫ਼ਤੇ ਵਿੱਚ 2 ਵਾਰੀ ਬਰਾ ਨੂੰ ਛੱਡਣਾ ਔਰ ਓਲੀਵ ਆਇਲ, ਜੈਤੂਨ ਦੇ ਤੇਲ ਦੀ ਮਸਾਜ ਕਰਨੀ ਹੈ। ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿੰਨੀਆਂ ਵੀ ਔਰਤਾਂ ਵਿਚਾਰੀਆਂ ਇਸ ਸਮੱਸਿਆ ਤੋਂ ਪਰੇਸ਼ਾਨ ਹੈ, ਕਿਉਂ ਨਾ ਅਸੀਂ ਉਹਨਾਂ ਨੂੰ ਪਹਿਲਾਂ ਹੀ ਜਾਗਰੂਕ ਕਰ ਦਈਏ, ਪਹਿਲਾਂ ਹੀ ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਈਏ ਤਾਂ ਕਿ ਹਰ ਔਰਤ ਕੋਲ ਇਹ ਜਾਣਕਾਰੀ ਪਹੁੰਚ ਸਕੇ।